ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਦੀ ਵੀਡੀਓ ਹੈਗੀ ਸਬਜ਼ੀ ਤੇ। ਅੱਜ ਅਸੀਂ ਜਿਹੜੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ, ਉਹ ਕੀਤੀ ਅਸੀਂ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਦੀ ਸਬਜ਼ੀ ਤੁਸੀਂ ਆਲੂ ਵਾਲੀ ਭਿੰਡੀ, ਸੁੱਕੀ ਭਿੰਡੀ ਜਿਹੜੀ ਹੈਗੀ ਹੈ ਬਹੁਤ ਬਣਾਈ ਹੋਣੀ ਤੇ ਖਾਧੀ ਵੀ ਹੋਣੀ ਹੈ। ਅੱਜ ਥੋੜੀ ਜਿਹੀ ਹੈਗੀ ਜੇ ਆਪਾਂ ਜਿਹੜੀ ਹੈਗੀ ਅਲੱਗ ਜਿਹੜੀ ਹੈਗੀ ਹੈ ਭਿੰਡੀ ਬਣਾਈ ਹੈ, ਉਹ ਬਣਾਈ ਅਸੀਂ ਗਰੇਵੀ ਵਾਲੀ ਭਿੰਡੀ। ਪੁਰਾਣੇ ਤਰੀਕੇ ਦੀਆਂ ਭਿੰਡੀਆਂ ਬਹੁਤ ਖਾ ਖਾ ਕੇ ਅਸੀਂ ਬਹੁਤ ਖਾਧੀਆਂ ਏ, ਤੇ ਹੁਣ ਬਣਾਓ ਗਰੇਵੀ ਵਾਲੀ ਭਿੰਡੀ ਤੇ ਅਲੱਗ ਫਲੇਵਰ ਤੇ ਅਲੱਗ ਟੇਸਟ ਦੀ। ਬਣਾਉਣਾ ਕੋਈ ਕੋਈ ਬਹੁਤਾ ਮੁਸ਼ਕਿਲ ਨਹੀਂ ਹੈ, ਬਿਲਕੁਲ ਆਸਾਨ ਹੈਗਾ। ਦੋ ਤਿੰਨ ਮਸਾਲਿਆਂ ਨਾਲ ਜਿਹੜੀ ਹੈਗੀ ਹੈ ਭਿੰਡੀ ਬਣ ਕੇ ਤਿਆਰ ਹੋ ਜਾਂਦੀ। ਉਹੀ ਮਸਾਲੇ ਜਿਹੜੇ ਅਸੀਂ ਹਰ ਰੋਜ਼ ਅਸੀਂ ਸਬਜ਼ੀ ਬਣਾਉਣ ਲਈ ਅਸੀਂ ਕਿਚਨ ਵਿੱਚ ਅਸੀਂ ਸਾਡੇ ਮੌਜੂਦ ਹੁੰਦੇ ਆ, ਉਹੀ ਮਸਾਲੇ ਸਿਰਫ ਆਪਾਂ ਇੱਕ ਜਿਹੜਾ ਹੈਗਾ ਤਰੀਕਾ ਬਦਲਣ ਦੇ ਨਾਲ ਜਿਹੜੀ ਹੈਗੀ ਹੈ ਸਬਜ਼ੀ ਅਲੱਗ ਫਲੇਵਰ ਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜੀ ਹੈਗੀ ਹੈ ਵਧੀਆ, ਕਿੰਨਾ ਇਹਦਾ ਵਧੀਆ ਕਲਰ ਆਇਆ ਇਹ। ਇਹ ਇੱਕ ਬਹੁਤ ਹੀ ਵਧੀਆ ਜਿਹੜੀ ਹੈਗੀ ਹੈ ਗਰੇਵੀ ਵਾਲੀ ਭਿੰਡੀ ਬਣਦੀ ਹੈ। ਇਹ ਕਈ ਵਾਰ ਅਸੀਂ ਬਣਾਈ ਹੈ, ਸੋਚਿਆ ਨਾ ਕਿ ਉਹ ਅੱਜ ਜਿਹੜੀ ਹੈਗੀ ਹੈ ਵੀਡੀਓ ਬਣਾਈ ਹੈ ਇਹਦੀ ਤੇ ਆਪਣੇ ਭੈਣ ਭਾਈਆਂ ਨਾਲ ਵੀ ਸ਼ੇਅਰ ਕਰੀਏ ਕਿ ਗਰੇਵੀ ਵਾਲੀ ਭਿੰਡੀ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ। ਗਰੇਵੀ ਵਾਲੀ ਭਿੰਡੀ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤੀ ਹੈ, ਆਓ ਕਰਦੇ ਹਾਂ ਹੁਣ ਅਸੀਂ ਵੀਡੀਓ ਸਟਾਰਟ। ਇਹਦੇ ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਅੱਜ ਜਿਹੜੀ ਅਸੀਂ ਗਰੇਵੀ ਵਾਲੀ ਜਿਹੜੀ ਹੈਗੀ ਆ ਭਿੰਡੀਆਂ ਬਣਾਵਾਂ, ਸੁੱਕੀਆਂ ਭਿੰਡੀ ਬਹੁਤ ਖਾਧੀਆਂ ਹੋਣੀਆਂ, ਅਸੀਂ ਜਿਹੜੀਆਂ ਹੈਗੀ ਗਰੇਵੀ ਵਾਲੀ ਅੱਜ ਭਿੰਡੀਆਂ ਬਣਾ ਕੇ ਤਿਆਰ ਕਰਾਂ। ਇਹਨਾਂ ਨੂੰ ਆਪਾਂ ਜਿਹੜੀ ਹੈਗੇ ਧੋ ਕੇ ਇਹਨਾਂ ਦੀ ਅਸੀਂ ਜਿਹੜੀ ਹੈਗੀ ਕਟਿੰਗ ਕਰਕੇ ਰੱਖ ਲਈ ਹੈ। ਤੇ ਇਸ ਤਰ੍ਹਾਂ ਇਹਨਾਂ ਦੀ ਜਿਹੜੀ ਕਟਿੰਗ ਕਰਨੀ ਹੈ, ਥੋੜੀ ਬੜੀ ਕਟਿੰਗ ਕਰਨੀ ਹੈ ਤੇ ਗੱਭੇ ਤੇ ਇਸ ਤਰ੍ਹਾਂ ਜਿਹੜਾ ਹੈਗਾ ਚੀਰਾ ਲਗਾ ਲੈਣਾ। ਤੇ ਚੀਰਾ ਲਗਾਉਣਾ ਇਹ ਮਤਲਬ ਹੁੰਦਾ ਕਿ ਜਿਹੜਾ ਮਸਾਲਾ ਹੈਗਾ ਨਾ, ਵੱਡੀ ਭਿੰਡੀ ਹੈ, ਮਸਾਲਾ ਜਿਹੜਾ ਹੈਗਾ ਵਿੱਚ ਐਨ ਵਿੱਚ ਤੱਕ ਇਹ ਰਚ ਜਾਂਦਾ ਹੈ। ਜੇ ਛੋਟੀ ਹੋਵੇ ਤਾਂ ਕੋਈ ਜ਼ਰੂਰਤ ਨਹੀਂ ਹੈਗੀ ਹੈ ਵਿੱਚ ਤੇ ਕਟਿੰਗ ਕਰਨ ਦੀ, ਤੇ ਇਸ ਤਰ੍ਹਾਂ ਜਿਹੜਾ ਜੇ ਲੰਬੀ ਅਸੀਂ ਕਟਿੰਗ ਕਰਾਂਗੇ ਤਾਂ ਵਿੱਚ ਤੋਂ ਜਿਹੜਾ ਹੈਗਾ ਚੀਰਾ ਲੈ ਲੈਣਾ। ਇਹਦੇ ਲਈ ਅਸੀਂ ਜਿਹੜੀਆਂ ਹੈਗੀਆਂ ਵੱਡੀਆਂ ਮਿਰਚਾਂ ਲਈਆਂ ਏ, ਬਿਲਕੁਲ ਕੌੜੀਆਂ ਨਹੀਂ ਹੁੰਦੀ, ਇਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਚੀਰਾ ਲਾ ਲਿਆ। ਅੱਜ ਅਸੀਂ ਇਹ ਜਿਹੜੇ ਮਿਕਸ ਜਿਹੜੀ ਹੈਗੀ ਦੋ ਸਬਜ਼ੀ ਗਰੇਵੀ ਵਾਲੀ ਅਸੀਂ ਬਣਾ ਕੇ ਤਿਆਰ ਕਰਾਂਗੇ, ਭਿੰਡੀ ਤੇ ਮਿਰਚ ਦੀ ਸਬਜ਼ੀ। ਹੁਣ ਚੱਲਦੇ ਅਸੀਂ ਗੈਸ ਵੱਲ। ਗੈਸ ਤੇ ਵੀ ਜਿਹੜਾ ਹੈਗਾ ਅਸੀਂ ਇੱਕ ਕੜਛੀ ਤੇਲ ਦੀ ਪਾ ਕੇ ਰੱਖ ਲਈ ਹੈ। ਤੇਲ ਵੀ ਜਿਹੜਾ ਹੈਗਾ ਸਾਡਾ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਹੁਣ ਜਿਹੜਾ ਹੈਗਾ ਅਸੀਂ ਮਿਰਚਾਂ ਤੇ ਜਿਹੜੀਆਂ ਭਿੰਡੀਆਂ ਹੈਗੀਆਂ, ਇਹਨਾਂ ਨੂੰ ਪਹਿਲਾਂ ਆਪਾਂ ਥੋੜੇ ਜਿਹੇ ਤੇਲ ਵਿੱਚ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ ਹੈ। ਜ਼ਿਆਦਾ ਤੇਲ ਲੈ ਕੇ ਪਕਾ ਸਕਦੇ ਹੋ, ਨਹੀਂ ਤਾਂ ਥੋੜਾ ਜਿਹਾ ਤੇਲ ਲੈ ਲਓ। ਜੇ ਨਹੀਂ ਤੁਸੀਂ ਖਾਣਾ ਪਸੰਦ ਕਰਦੇ ਤੇ ਇਸ ਤਰ੍ਹਾਂ ਥੋੜਾ ਜਿਹਾ ਤੇਲ ਲੈ ਕੇ ਭਿੰਡੀਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ। ਜਿਹੜੀ ਭਿੰਡੀ ਅਸੀਂ ਬਾਅਦ ਵਿੱਚ ਨਹੀਂ ਪਕਾਣੀ, ਇਸ ਲਈ ਪਹਿਲੀ ਜਿਹੜੀ ਹੈਗੀ ਇਹਨਾਂ ਨੂੰ ਪਕਾ ਲੈਣਾ ਹੈ।
ਇਸ ਤਰ੍ਹਾਂ ਜਿਹੜੀ ਹੈਗੀ ਹੈ ਗਰੇਵੀ ਵਾਲੀ ਭਿੰਡੀ ਵੀ ਥੋੜ੍ਹੀ ਜਿਹੀ ਅਲੱਗ ਜਿਹੀ ਬਣਦੀ ਹੈ ਤੇ ਖਾ ਉਹੀ ਅਸੀਂ ਹੁਣ ਸੁੱਕੀਆਂ ਆਲੂ ਭਿੰਡੀ ਖਾ ਖਾ ਕੇ ਜਾਂ ਸੁੱਕੀ ਭਿੰਡੀ ਜਿਹੜੀ ਖਾ ਖਾ ਕੇ ਅੱਕ ਜਾਂਦੇ ਆ। ਇਹਦੇ ਨਾਲ ਜਿਹੜੇ ਹੈਗੇ ਗਰੇਵੀ ਵਾਲੀ ਭਿੰਡੀ ਜਿਹੜੀ ਇੱਕ ਅਲੱਗ ਫਲੇਵਰ ਦੀ ਬਣਦੀ ਤੇ ਬਹੁਤ ਹੀ ਵਧੀਆ ਬਣਦੀ ਹੈ। ਇਹਦੇ ਲਈ ਕੁਛ ਜ਼ਿਆਦਾ ਨਹੀਂ ਕਰਨਾ, ਬਿਲਕੁਲ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਦੱਸੂਗੀ ਗਰੇਵੀ ਵਾਲੀ ਭਿੰਡੀ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ। ਜਿਹੜੇ ਅਸੀਂ ਇਹਦੇ ਵਿੱਚ ਮਿਰਚਾਂ ਪਾਈਆਂ, ਮਿਰਚਾਂ ਆਪਸ਼ਨਲ ਹੈਗੀਆਂ, ਜੇ ਤੁਹਾਡੇ ਕੋਲ ਹੈਗੀਆਂ ਤਾਂ ਤੁਸੀਂ ਪਾ ਸਕਦੇ ਹੋ। ਭਿੰਡੀ ਵੀ ਜਿਹੜੀ ਹੈਗੀ ਸਾਰੀ ਪੱਕ ਗਈ ਵੀ ਆ। ਦੋ ਕੁ ਮਿੰਟ ਅਸੀਂ ਗੈਸ ਤੋਂ ਉਤਾਰ ਕੇ ਇਹਨਾਂ ਨੂੰ ਇਸ ਤਰ੍ਹਾਂ ਰੱਖ ਲਿਆ ਸੀਗਾ। ਤੇਲ ਜਿਹੜਾ ਹੈਗਾ ਹੁਣ ਇਹ ਨੇ ਦੇਖ ਲਓ ਇੱਕ ਸਾਈਡ ਹੋ ਗਿਆ ਹੈ। ਹੁਣ ਆਪਾਂ ਜਿਹੜੇ ਹੈਗੇ ਇਹਨਾਂ ਨੂੰ ਬਾਹਰ ਨਿਕਾਲ ਲੈਂਦੇ ਆ। ਹੁਣ ਇਸੀ ਤੇਲ ਵਿੱਚ ਦੁਬਾਰਾ ਜਿਹੜਾ ਹੈਗਾ ਸਾਡਾ ਤੜਕਾ ਲੱਗ ਜਾਂਦਾ ਹੈ। ਤੜਕੇ ਦੇ ਲਈ ਜਿਹੜੇ ਹੈਗੇ ਆਪਾਂ ਇੱਕ ਪਿਆਜ਼ ਲਿਆ ਹੈ, ਹਰੀ ਮਿਰਚ ਲਈ ਹੈ ਤੇ ਲਸਣ ਤੇ ਟਮਾਟਰ। ਇਹਨਾਂ ਨੂੰ ਹੁਣ ਆਪਾਂ ਦੇਖਿਆ ਹੈਗਾ, ਜਾਂ ਤਾਂ ਤੁਸੀਂ ਇਹਨਾਂ ਦਾ ਇਹਦੇ ਚੋਪਰ ਵਿੱਚ ਵੀ ਕਰ ਸਕਦੇ ਹੋ, ਨਹੀਂ ਤੇ ਇਹਨਾਂ ਨੂੰ ਗ੍ਰਾਈਂਡਰ ਵਿੱਚ ਥੋੜ੍ਹਾ ਜਿਹਾ ਅਸੀਂ ਜਿਹੜੀ ਗਰੇਵੀ ਬਣਾਉਣੀ ਹੈ ਐਨ ਪਤਲੇ ਉਹਦੀ ਬਣਾਉਣੀ ਹੈ, ਇਸ ਲਈ ਇਹਨੂੰ ਗ੍ਰਾਈਂਡਰ ਵਿੱਚ ਆਪਾਂ ਐਨ ਇਹਦਾ ਪੇਸਟ ਬਣਾ ਲੈਣਾ ਹੈ। ਟਮਾਟਰਾਂ ਦਾ ਵੀ ਪੇਸਟ ਬਣਾ ਲੈਣਾ ਹੈ ਤੇ ਇਹਨਾਂ ਦੇ ਹੈਗਾ ਲਸਣ ਪਿਆਜ਼ ਜਿਹੜੇ ਹੈਗੇ ਆ ਇਹਨਾਂ ਦਾ ਵੀ ਜਿਹੜਾ ਹੈਗਾ ਪੇਸਟ ਬਣਾ ਲੈਣਾ ਹੈ। ਹੁਣ ਚੱਲਦੇ ਆ ਦੁਬਾਰਾ ਗੈਸ ਵੱਲ ਤੇ ਉਸੇ ਤੇਲ ਦਾ ਵਿੱਚ ਹੁਣ ਜਿਹੜਾ ਹੈਗਾ ਅਸੀਂ ਤੜਕਾ ਲਾ ਲੈਂਦੇ ਆ। ਸਾਬਤਾ ਜੀਰਾ ਜਿਹੜਾ ਹੈਗਾ ਇਹ ਪਾ ਲੈਣਾ ਹੈ। ਜੇ ਤੁਸੀਂ ਤੇਲ ਤੁਹਾਨੂੰ ਥੋੜ੍ਹਾ ਲੱਗੂਗਾ ਤਾਂ ਤੁਸੀਂ ਜਿਹੜਾ ਹੈਗਾ ਤਾਂ ਤੇਲ ਥੋੜ੍ਹਾ ਜਿਹਾ ਹੋਰ ਪਾ ਸਕਦੇ ਹੋ। ਜੀਰੇ ਨੂੰ ਜਿਹੜਾ ਹੈਗਾ ਹਲਕਾ ਜਿਹਾ ਨਾ ਬਰਾਊਨ ਕਰ ਲੈਣਾ ਹੈ। ਜੀਰਾ ਵੀ ਸਾਡਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਪਿਆਜ਼ ਦਾ ਪੇਸਟ ਬਣਾਇਆ ਸੀਗਾ ਇਹ ਲੈ ਲੈਣਾ ਹੈ। ਇਹਨੂੰ ਵੀ ਹੁਣ ਅਸੀਂ ਗੋਲਡਨ ਬਰਾਊਨ ਜਿਹਾ ਕਰ ਲੈਣਾ ਹੈ। ਦੋ ਮਿੰਟ ਹੋ ਗਏ ਸਾਨੂੰ ਰੱਖੇ ਹੋਏ ਨੂੰ। ਹੁਣ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਟਮਾਟਰਾਂ ਦੀ ਗਰੇਵੀ ਬਣਾਈ ਸੀ ਉਹ ਪਾ ਲੈਣੀ ਹੈ ਤੇ ਹੁਣ ਇਹਨੂੰ ਆਪਾਂ ਮਿੰਟ ਕੁ ਦੁਬਾਰਾ ਫਿਰ ਇਹਨੂੰ ਪਕਾ ਲੈਣਾ। ਮਿੰਟ ਹੋ ਗਏ ਸਾਨੂੰ ਜਿਹੜੇ ਹੈਗੇ ਇਹਨਾਂ ਵਿੱਚ ਟਮਾਟਰ ਪਾਏ ਹੋਏ ਨੂੰ। ਹੁਣ ਇਹਦੇ ਵਿੱਚ ਆ ਜਿਹੜੇ ਅਸੀਂ ਮਸਾਲੇ ਪਾ ਲੈਣੇ। ਮਸਾਲੇ ਪਾਉਣ ਸਮੇਂ ਜਾਂ ਤਾਂ ਤੁਸੀਂ, ਮੈਂ ਪਹਿਲੇ ਇੱਕ ਵੀਡੀਓ ਵਿੱਚ ਕਈ ਵੀਡੀਓ ਦੱਸਿਆ ਤੁਹਾਨੂੰ ਮੈਂ, ਜਾਂ ਤਾਂ ਤੁਸੀਂ ਪੇਸਟ ਬਣਾ ਕੇ ਪਾ ਸਕਦੇ ਹੋ, ਜਾਂ ਪੇਸਟ ਬਣਾ ਕੇ ਨਹੀਂ ਪਾਉਣਾ ਤਾਂ ਗੈਸ ਬਿਲਕੁਲ ਜਿਹੜਾ ਹੈਗਾ ਲੋ ਕਰ ਲੈਣਾ। ਲੋ ਕਰਕੇ ਜਿਹੜਾ ਹੈਗਾ ਫਿਰ ਮਸਾਲੇ ਇਹਦੇ ਵਿੱਚ ਪਾਣੇ ਆ। ਨਮਕ ਟੇਸਟ ਦੇ ਮੁਤਾਬਕ, ਜਿਸ ਤਰ੍ਹਾਂ ਮੈਂ ਜਿਹੜੀ ਹਰੇਕ ਵੀਡੀਓ ਵਿੱਚ ਦੱਸਦੀ ਹੈ, ਤੁਸੀਂ ਜਿੰਨੀ ਕੁ ਸਬਜ਼ੀ ਬਣਾਉਣੀ ਹੈ ਉਹਦੇ ਮੁਤਾਬਕ ਜਿਹੜੇ ਮਸਾਲੇ ਪਾਣੇ ਆ। ਹਲਦੀ ਪਾਊਡਰ, ਗਰਮ ਮਸਾਲਾ, ਜੀਰਾ ਤੇ ਧਨੀਆ ਪਾਊਡਰ, ਕਸਤੂਰੀ ਮੇਥੀ। ਇਹਨੂੰ ਇਸ ਤਰ੍ਹਾਂ ਹੱਥ ਨਾਲ ਥੋੜ੍ਹਾ ਜਿਹਾ ਕਰਸ਼ ਕਰਕੇ ਫਿਰ ਵਿੱਚ ਕਸਤੂਰੀ ਮੇਥੀ ਪਾ ਲੈਣੀ ਹੈ। ਤੇ ਥੋੜ੍ਹੀ ਜਿਹੀ ਕਲਰ ਦੇ ਲਈ ਅਸੀਂ ਜਿਹੜੀ ਹੈਗੀ ਹੈ ਦੇਗੀ ਲਾਲ ਮਿਰਚ ਪਾਵਾਂਗੇ। ਸਿਰਫ ਜਿਹੜੀ ਹੈਗੀ ਹੈ ਕਲਰ ਦੇ ਲਈ ਹੈਗੀ ਹੈ, ਵੈਸੇ ਜਿਹੜੀ ਹੈਗੀ ਅਸੀਂ ਕੋਲੇ ਪਾਉਂਦੇ ਅਸੀਂ ਹਰੀ ਮਿਰਚ ਜਿਹੜੀ ਹੈਗੀ ਹੈ ਪਾਈ ਹੋਈ ਹੈ। ਹੁਣ ਮਾੜਾ ਜਿਹਾ ਪਾਣੀ ਲਾ ਕੇ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ। ਮਸਾਲੇ ਪਾਉਣ ਤੋਂ ਬਾਅਦ ਤੇ ਥੋੜ੍ਹੀ ਇੱਕ ਕਟੋਰੀ ਜਿਹੜੀ ਹੈਗੀ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਜਿਹੜਾ ਗੈਸ ਰੱਖਣਾ ਬਿਲਕੁਲ ਲੋ ਆਂਚ ਤੇ ਹੀ ਰੱਖਣਾ ਹੈਗਾ। ਹੁਣ ਇਹਨੂੰ ਆਪਾਂ ਜਿਹੜੀ ਗਰੇਵੀ ਹੈਗੀ ਆ ਇਹਨੂੰ ਢੱਕ ਕੇ ਪਕਾ ਲੈਣਾ ਹੈ। ਇਸ ਤਰ੍ਹਾਂ ਜਿਹੜੀ ਹੈਗੀ ਆ ਭਿੰਡੀ ਜਿਹੜੀ ਗਰੇਵੀ ਵਾਲੀ ਹੈਗੀ ਆ ਬਹੁਤ ਵਧੀਆ ਬਣਦੀ, ਇੱਕ ਅਲੱਗ ਫਲੇਵਰ ਦੀ ਜਿਹੜੀ ਬਣਦੀ ਹੈ। ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਜਿਹੜੀ ਬਣਾਉਣੀ ਹੋਵਾ, ਪੁਰਾਣੇ ਤਰੀਕੇ ਨਾਲ ਖਾ ਖਾ ਕੇ ਅੱਕ ਗਏ ਹੋਵਾ, ਤਾਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਕਿੰਨੀ ਜ਼ਿਆਦਾ ਵਧੀਆ ਬਣਦੀ ਹੈ। ਇਹਨੂੰ ਆਪਾਂ ਜਿਹੜਾ ਹੈਗਾ ਦੋ ਤੋਂ ਤਿੰਨ ਮਿੰਟ ਇਹਨੂੰ ਆਪਾਂ ਗਰੇਵੀ ਨੂੰ ਢੱਕ ਕੇ ਪਕਾ ਲੈਣਾ ਹੈ। ਦੋ ਕੁ ਮਿੰਟ ਹੋ ਗਏ ਆ ਸਾਨੂੰ ਜਿਹੜੀ ਢੱਕ ਕੇ ਰੱਖੇ ਹੋਏ ਗਰੇਵੀ ਨੂੰ ਪਕਾਉਂਦੇ ਹੋਏ, ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਜਿਹੜਾ ਹੈਗਾ ਵਧੀਆ ਕਲਰ ਇਹਦਾ ਆਇਆ ਇਹਦਾ। ਹੁਣ ਇਹਦੇ ਵਿੱਚ ਜਿਹੜੀਆਂ ਅਸੀਂ ਭਿੰਡੀਆਂ ਸੀਗੀਆਂ ਪਹਿਲਾਂ ਪਕਾ ਕੇ ਰੱਖੀਆਂ ਸੀ, ਉਹ ਪਾ ਦੇਣੀ ਆ। ਹੁਣ ਆਪਾਂ ਜਿਹੜਾ ਹੈਗਾ ਇੱਕ ਕੁ ਮਿੰਟ ਇਹਨੂੰ ਹੋਰ ਪਕਾ ਲੈਣਾ ਤੇ ਜਿਹੜਾ ਮਸਾਲਾ ਹੈਗਾ ਸਾਡਾ ਐਨ ਭਿੰਡੀਆਂ ਵਿੱਚ ਇਹ ਰਚ ਜਾਵਾ। ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦੀ ਹੈ ਗਰੇਵੀ ਵਾਲੀਆਂ ਭਿੰਡੀਆਂ। ਦੋ ਕੁ ਮਿੰਟ ਅਸੀਂ ਜਿਹੜੀਆਂ ਹੈਗੀਆਂ ਭਿੰਡੀਆਂ ਪਾ ਕੇ ਜਿਹੜੀ ਹੈਗੀ ਪਕਾ ਲਈਆਂ। ਹੁਣ ਬਣ ਕੇ ਤਿਆਰ ਹੈ ਸਾਡੀ ਗਰੇਵੀ ਵਾਲੀ ਭਿੰਡੀ। ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਹੈ, ਇੱਕ ਅਲੱਗ ਫਲੇਵਰ ਦੀ ਜਿਹੜੀ ਹੈਗੀ ਹੈ ਇਹ ਬਣਦੀ ਹੈ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਨਵੀਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ H K Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।